ਦੇਖੋ ਜੀ, ਕਹਿੰਦੇ
ਕਹਿ ਮੇਰੀ ਰੀਸਾਂ ਲਾ ਕੇ ਹੱਸਣਾ।
ਦਾਣੇ ਦਾਣੇ ਪਰ ਖਾਣੇ ਵਾਲੇ ਦਾ ਨਾਂ ਹੁੰਦਾ। ਜਿਹੜੇ ਆ ਦਾਣੇ ਆ, ਇਹਨਾਂ ਪਰ ਇੱਧਰ ਨਾਂ।
ਇਹ ਸਾਡੀ ਭਾਬੀ ਦੇ ਖਾਣੇ ਆ।
ਇਹ ਸਾਡੀ ਭਾਬੀ ਦੇ ਖਾਣੇ ਆ, ਨਾਲ ਭਾਬੀ ਦੇ ਨਿਆਣੇ ਆ।
ਹਾਂ।
ਦੀਦੀ ਦੇ ਤੁਹਾਨੂੰ ਪਤਾ ਸੱਟ ਵੱਜੀ।
ਭਾਬੀ ਬੁਲਾ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ ਜੀ ਬੀਬੀਆਂ ਭੈਣਾਂ ਨੂੰ, ਸਤਿ ਸ੍ਰੀ ਅਕਾਲ ਜੀ।
ਤੂੰ ਵੀ ਬੁਲਾ ਦੇ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਆ ਭਾਬੀ ਦੀ ਪੋਤੀ ਹੈ। ਲੋ ਪਹਿਲਾਂ ਤਾਂ ਮੂੰਹ ਮਿੱਠਾ ਕਰੋ।
ਇਹ ਕਾਹਦਾ ਹੈ?
ਇੱਕ ਤਾਂ ਹੈਗਾ ਨਿੰਦੂ ਦੇ ਜਨਮ ਦਿਨ ਦਾ।
ਇਹ ਲੱਡੂ ਦੇਖ, ਆ ਜਿਹੜਾ ਲਪੇਟਿਆ ਵਾ ਸਮਾਨ ਉਹ ਖਾਈਦਾ ਹੁੰਦਾ ਪਹਿਲਾਂ।
ਠੀਕ।
ਉਹਨੂੰ ਵੀ ਦੇ ਕੁੜੀ ਨੂੰ, ਲੈ ਲੈ ਪੁੱਤ।
ਹਾਂ ਲੈ ਫੜ ਪੁੱਤ, ਆ ਬੜਾ ਜਿਹਾ ਪੀਸ ਚੱਕ ਇੱਧਰ ਲੈ, ਇੱਧਰ ਲੈ। ਹਾਂ ਆ ਚੱਕ ਫੜ, ਲੈ ਲੈ ਲੈ।
ਆ ਛੋਟਾ ਪੀਸ ਮੈਨੂੰ ਦੇ ਦੇ। ਆਪਾਂ ਅੱਧਾ ਅੱਧਾ ਖਾ ਲੈਂਦੇ ਹਾਂ। ਆਪਾਂ ਦੋਨੇ ਜਣੇ ਸ਼ੇਅਰ ਕਰ ਲੈਂਦੇ ਕੁੜੇ।
ਇਹ ਅੱਜ ਇੱਕ ਸਾਡੀ ਭੈਣ ਆਈ ਤੀ, ਕਿਆ ਨਾਂ ਉਹਦਾ?
ਮਨਪ੍ਰੀਤ।
ਹਾਂ ਮਨਪ੍ਰੀਤ ਚੱਪਰ ਚਿੜੀ ਤੇ।
ਹਾਂ,
ਅੱਛਾ।
ਹਾਂ, ਉਹ ਮਿਲਣ ਆਈ ਤੀ।
ਹੂੰ।
ਉਹ ਆ ਦਾਣੇ ਲਿਆਈ ਤੀ, ਤੇਰੇ ਵੀ, ਤੇਰੇ ਵੀ ਇਹਦੇ 'ਤੇ ਮੋਹਰ ਤੀ, ਤੇਰੀ ਪੋਤੀ ਦੀ ਵੀ ਤੀ, ਸਾਡੀ ਤਾਂ ਭਲਾ ਮੋਹਰ ਲੱਗੀ ਵੀ ਉਹ ਆ।
ਲੱਗੀ ਹੋਈ ਹੈ।
ਆਹ ਲੱਡੂ ਆਏ ਵੇ ਆ, ਇਹ ਨਿੰਦੂ ਦਾ ਜਨਮ ਦਿਨ ਦੇ ਭਾਈ।
ਇੰਨੇ ਸੌਫਟ ਪਈਆਂ ਹਜਾਂ ਵੀ ਇਹ।
ਉਹ ਤਾਂ ਮੈਂ ਉਹ ਤਾਂ ਮੈਂ ਖਾ ਗਈ ਤੀ, ਲੱਡੂ ਬਹੁਤ ਸਵਾਦ ਆ।
ਮੈਂ ਵੀ ਰੋਜ਼ ਇੱਕ ਖਾਂਦੀ ਆ।
ਲੱਡੂ ਸਵਾਦ ਤਾਂ ਹੀ ਤਾਂ ਆਏ ਤੇਰੇ ਕੋਲ ਨੂੰ, ਤਾਂ ਹੀ ਆਏ ਤੇਰੇ ਕੋਲ ਨੂੰ ਲੱਡੂ ਜੇ ਸਵਾਦ ਆ।
ਉਵੇਂ ਦੇ ਉਵੇਂ ਦੀ ਕੜੇ ਨਹੀਂ ਲੱਗੇ ਗਈ, ਇਹ ਨਰਮੇ ਪਏ ਆ।
ਮੈਨੂੰ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਭਾਬੀ ਢਿੱਲੀ ਢਿੱਲੀ ਜੀ ਗੱਲ ਕਰਦੀ ਸੀ ਵੀ ਮਰੀਜ਼ ਮਰੀਜ਼ ਦੀ ਖਬਰ ਲੈਣ ਆਇਆ ਇੱਧਰ।
ਸੱਟ ਵੱਜੀ ਦੀਦੀ ਦੇ।
ਚੱਲ ਸਤਿ ਸ੍ਰੀ ਅਕਾਲ ਤਾਂ ਬੁਲਾ ਦਿਓ ਤੁਸੀਂ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਦਵਾਈ ਦਾ ਅਸਰ ਘਟਿਆ ਕੁਛ?
ਮੇਰਾ ਪਹਿਲਾਂ ਨਾਲੋਂ ਲੱਗਦਾ ਥੋੜਾ ਜਿਹਾ।
ਅੱਛਾ, ਪਹਿਲਾਂ ਨਾਲ ਤਾਂ ਫਰਕ ਆ।
ਮੈਂ ਸਵੇਰੇ ਅੱਖਾਂ ਹੀ ਮਿਚਦੀਆਂ ਤੇ ਦੁਪਹਿਰੇ ਤਾਂ।
ਹੁਣ ਭਾਬੀ, ਹਾਂ ਹੁਣ ਭਾਬੀ ਨੂੰ ਪੁੱਛਦਾ ਮੈਂ, ਕਿਆ ਹੋ ਗਿਆ ਜੀ ਤੁਹਾਨੂੰ?
ਹੁਣ ਤਾਂ ਕੱਖ ਪਾਉਣ ਲੱਗੀ ਡੰਗਰਾਂ ਨੂੰ ਵੀ ਕੀ।
ਤੈਂ ਡੰਗਰ ਕਿਹੜੇ ਰੱਖ ਲਏ ਕਿ?
ਝਾੜੂ ਲਾਉਂਦੇ ਤੇ ਝਾੜੂ ਲਾਉਂਦੇ ਲਾਉਂਦੇ ਬੱਚੀ ਨੇ ਟੱਕਰ ਮਾਰੀ।
ਹਾਂ, ਓਹੋ, ਫਿਰ ਹੁਣ
ਫਿਰ ਕੇ ਰਾਤ ਸਾਰਾ ਰਾਤ ਮੈਂ ਰੋ ਰੋ ਕੱਟੀ ਰਾਤ ਸਾਰੀ।
ਫਿਰ ਤੂੰ ਫੋਨ ਕਰ ਦੇ, ਤੇਰਾ ਟੀਕਾ ਦਵਾਈ ਪੱਟੀ ਕੋਈ ਕਰਵਾ ਲਿਆਉਂਦੇ ਤੇਰੇ।
ਟੀਕਾ ਤਾਂ ਤੇਰੇ ਲਵਾਉਂਦਾ ਹੀ ਜੇ ਹੋਰ ਨਹੀਂ।
ਹਾਂ
ਮੇਰੇ ਤਾਂ ਫੋਨ 'ਚ ਪੈਸੇ ਹੀ ਮੁੱਕੇ ਵੇ ਤੇ।
ਜਾ ਤੇਰੇ ਕਿਆ ਕਹਾ ਹੁਣ ਤੈਨੂੰ ਭਾਬੀ।
ਇੰਨਾ ਦਰਦ ਹੋਵੇ ਰਾਤ ਕੱਲ੍ਹ ਦਾ ਵਿੱਕੀ, ਮੈਂ ਤਾਂ ਅੱਜ ਮੈਂ ਸਵੇਰ ਦੀ ਪਈ ਆ, ਤੀਹੇ ਪੈਰੇ ਉੱਠ ਕੇ ਉੱਠੀ।
ਹਾਂ ਚੱਲ ਫਿਰ ਐਸੇ ਖੁਸ਼ੀ 'ਚ ਲੱਡੂ ਖਾ, ਰਾਤ ਲੰਘ ਗਈ ਨਾ, ਹੁਣ ਤਾਂ ਠੀਕ ਆ ਕਿ ਹੁਣ ਲਿਜਾਣੀ ਪਊਗੀ?
ਰਾਤ ਟੀਕਾ ਲਵਾਇਆ ਮੈਂ। ਹੈਂ?
ਕਿ ਹੁਣ ਲਿਜਾਣੀ?
ਮੈਂ ਤਾਂ ਮੈਂ ਕਿਹਾ ਵੀ ਲੱਤ ਮੇਰੀ ਟੁੱਟ।
ਤੁਸੀਂ ਕੰਬਦੇ ਕਾਹਤੇ ਜੇ ਲੱਡੂ ਫੜਾਉਂਦੇ ਹੋ?
ਉਹ ਮੈਂ ਪਤਾ ਨਹੀਂ, ਮੈਨੂੰ ਕੰਬਣੀ ਜੀ ਲੱਗੀ ਵੀ ਆ, ਕੰਬਣੀ ਜੀ
ਆ ਦੇ।
ਨਹੀਂ ਹੁਣ
ਲੱਗੀ ਵੀ ਮੈਨੂੰ।
ਹਾਂ।
ਇਹ ਕਹਿੰਦੇ ਮੇਰੇ ਗੁੱਟ ਦੁਖਦਾ।
ਉੱਥੇ ਦੇ
ਹੂੰ
ਹਾਂ।
ਦੀਦੀ ਨੇ ਗੋਲੀ ਸਪੈਰ ਚੱਕ ਕੇ ਖਾ ਲਈ।
ਹੂੰ
ਲੈ ਅੱਛਾ।
ਠੀਕ ਆ, ਮੇਰੀ ਪਤਾ ਨਹੀਂ ਲੱਤ ਨੂੰ ਕੀ ਹੋ ਗਿਆ।
ਹੂੰ।
ਤੁਹਾਡੀ ਤਾਂ ਸੱਟ ਵੱਜੀ, ਆਪਾਂ ਸਾਰੇ ਰੋਗੀ ਆ।
ਸੱਚੀ ਗੱਲ ਆ।
ਦੀਦੀ ਤਾਂ
ਨਾਨਕ ਦੁਖੀਆ ਸਭ ਸੰਸਾਰ।
ਮੈਂ ਤਾਂ ਐ ਨਹੀਂ ਬੈਠ ਸਕਦੀ ਹੇਠਾਂ, ਬੈਠ ਕੇ ਉੱਠ ਨਹੀਂ ਹੁੰਦਾ ਹੈਗਾ।
ਨਹੀਂ ਭਾਬੀ, ਇਹ ਤੁੱਕ ਉਦਾਂ ਹੀ ਥੋੜ੍ਹਾ ਬਣਾਏ, ਕਹਿੰਦੇ ਨਾਨਕ ਦੁਖੀਆ ਸਭ ਸੰਸਾਰ।
ਸਭ ਸੰਸਾਰ।
ਪੱਲਾ ਚੱਕੇ ਤੇ ਢਿੱਡ ਨੰਗਾ ਹੁੰਦਾ। ਜੇ ਅਸੀਂ ਕਿਸੇ ਨੂੰ ਆਪਣਾ ਦੁੱਖ ਦੱਸੂਗੇ ਤਾਂ ਪਤਾ ਲੱਗੂਗਾ ਵੀ ਅਗਲਾ ਵੀ ਦੁਖੀ ਆ, ਨਹੀਂ ਦੇਖਣ ਨੂੰ ਸਾਰੇ ਸੁਖੀ ਲੱਗੀ ਜਾਂਦੇ ਆ।
ਹੂੰ। ਸੁਖੀ ਹਾਂ।
ਤੁਸੀਂ ਨਾ ਅੱਜ ਦੱਖਣ ਚੱਲਿਆ, ਹੋਰ ਦੁਖਣੀ ਤੀ।
ਹਾਂ
ਦੱਖਣ ਤੇ ਮੈਂ ਤਾਂ ਉੱਠੀ ਉਹ 4 ਵਜੇ।
ਹੁਣ ਤੁਸੀਂ ਦਵਾਈ ਲਿਆਏ?
ਟੀਕਾ ਰਾਤ ਨੂੰ
ਹੁਣ ਦਿਨ ਚ ਜਾਇਆ ਦੁਬਾਰਾ।
ਹੁਣ ਜਾਊਂਗੀ ਫੇਰ।
ਫਿਰ ਹੁਣ ਕੋਈ ਦਵਾਈ ਬੂਟੀ ਹੁਣ ਦੇਣਾ ਹੈ, ਹੁਣ ਲਵਾ ਜਿਹੜੇ ਟੀਕੇ ਲਾਉਣੇ ਕਿ ਰਾਤ ਨੂੰ 10।
ਉਹ ਕਹਿੰਦੇ ਮੈਂ ਲਵਾਇਆ ਸੀ ਦੁਪਹਿਰੇ ਟੀਕਾ, ਹੁਣ ਦੁਬਾਰਾ ਫੇਰ ਜਾਓ।
ਹਾਂ, ਇਹ ਹੋ ਸਕਦਾ।
ਮੈਂ ਰਾਤ ਲਵਾਇਆ ਤਾਂ।
ਹਾਂ।
ਆਹ ਕਹਿੰਦਾ ਤਾਂ ਦੋ ਤਿੰਨ ਟੀਕੇ ਲੱਗਣੇ, ਕਹਿੰਦਾ ਮਾਸ ਫਟ ਗਿਆ ਤੇਰਾ।
ਹਾਂ, ਇਹਦੇ ਪਰ ਉਹ ਹਲਦੀ ਹੁਲਦੀ ਜੀ ਵੀ ਬੰਨ, ਇੱਕ
ਗਰਮ ਪੱਟੀ ਬੰਨ ਲੈਣੀ ਸੀ।
ਨਹੀਂ ਦੀਦੀ, ਤੁਸੀਂ ਵੱਧ ਤੋਂ ਵੱਧ ਉਹ ਦੁੱਧ 'ਚ ਹਲਦੀ ਪਾ ਕੇ ਪੀਓ।
ਕੱਚੀ ਰੋਟੀ ਇੱਕ ਸਾਈਡ ਤੇ।
ਹਾਂ, ਉਹ ਪੀਣੀ ਅੱਜ।
ਹਾਂ।
ਦੁੱਧ ਉਰੇ ਤੇਰੇ ਜੀ, ਕੋਈ ਚੱਕਰ ਨਹੀਂ।
ਨਹੀਂ, ਇੱਥੇ ਦੇ ਦੇਣੀ ਆ, ਨਹੀਂ ਤੁਹਾਨੂੰ ਪਿਆ ਹੀ ਆ ਵਿੱਚ ਪਾ ਕੇ ਹਲਦੀ।
ਹਾਂ,
ਹੈ ਨੀ।
ਪਾ ਕੇ ਦਿਓ, ਚਲੋ ਪਾਓ ਹਲਦੀ ਦੇ ਦਿਓ। ਇੰਨਾ ਪੁੱਛੀ ਦਾ ਨਹੀਂ ਹੁੰਦਾ।
ਮੈਂ ਦੇ ਦੇਣਾ, ਐ ਕਰ ਦੀਦੀ ਦੇ ਫੋਨ 'ਚ ਪੈਸੇ ਪਾ।
ਪਾ ਦੂੰਗਾ ਮੈਂ, ਹੁਣ ਵੀਡੀਓ ਬਣਾਵਾਂ ਕਿ ਪੈਸੇ ਪਾਵਾਂ ਪਹਿਲਾਂ?
ਪੈਸੇ ਪਾ ਦੇ ਪਹਿਲਾਂ, ਹੱਥ ਕਿਹੜੇ ਕੰਬਦੇ ਆ।
ਉਹ ਤੈਨੂੰ ਨਹੀਂ ਪਤਾ, ਗੂਗਲ ਪੇ 'ਚ ਨਾ ਫਿਰ ਵੀਡੀਓ ਬਣਦੀ ਆ।
ਕੋਈ ਨੀ।
ਹਾਂ,
ਲੈ ਫੜ।
ਵੀ ਆਹ ਮੈਂ ਤਾਂ ਸਵੇਰੋਂ ਸੱਚੀ ਮੈਂ ਰਾਤ ਰੋਵਾਂ ਵਿੱਕੀ।
ਤੂੰ ਯਾਦ ਕਰਦੀ ਆਪਣੇ ਦਿਓਰ ਨੂੰ, ਹੱਦ ਹੋ ਗਈ ਭਾਬੀ ਤੇਰੇ ਬਾਤ ਤੇ ਜਾਨ ਵੀ ਹਾਜ਼ਰ।
ਫੋਨ 'ਚ ਪੈਸੇ ਨਹੀਂ ਤਾਂ ਨਹੀਂ ਤਾਂ ਆ ਜਾਂਦੇ, ਚਲੇ ਜਾਂਦੇ।
ਬਾਈ ਨੂੰ ਭੇਜ ਦਿੰਦੀ, ਮੁੰਡਿਆਂ ਦੇ ਫੋਨਾਂ 'ਚ ਤਾਂ ਪੈਸੇ ਹੈਗੇ ਤੇ ਉਹਨਾਂ ਨੂੰ ਕਹਿ ਦਿੰਦੀ ਫੋਨ ਕਰ ਦਿੰਦੀ।
ਐਸੇ ਤਾਂ ਹੈਗੇ ਤਾਂ 9 ਵਜੇ ਹੋਏ ਤੇ ਰਾਤ ਨੂੰ।
ਫੇਰ ਕਿਆ ਹੈ, ਹੱਦ ਹੋ ਗਈ, ਜੇ ਅੱਧੀ ਰਾਤ ਨੂੰ ਕੋਈ ਹੋਰ ਪ੍ਰੋਬਲਮ ਖੜੀ ਹੋ ਜਾਏ ਫੇਰ ਨਹੀਂ ਜਾਉਂਗੇ?
ਹੋਰ ਮੈਂ ਕਿਹਾ ਵੀ ਕੀ ਗੱਲ ਹੋ ਗਈ, ਮੈਂ ਤਾਂ ਐ ਇਕੱਠੇ ਕਰਾਂ ਨਾ ਲੱਤ ਐ।
ਕੱਲ ਹੀ ਮੇਰੇ 8:30 ਕੇ ਟੀਕਾ ਲਵਾ ਕੇ ਆਏ ਆ ਉਲਟੀ ਵਾਲਾ।
ਹਾਂ ਹਾਂ
ਐ ਮੇਰੇ ਰਾਤ 8:30 ਨਹੀਂ, ਬਸ 8:30, 8, 9 ਕੁ ਵਜੇ ਮੈਂ ਲਵਾਇਆ ਟੀਕਾ।
ਹਾਂ,
ਲਵਲੀ ਕੋਲ।
ਨਾ ਲਵਲੀ ਕਿੱਥੇ ਐ ਤਾਂ ਗੋਲੇ ਨੂੰ ਬੁਲਾਇਆ ਫਿਰ ਤਾਂ ਤੁਰਤਾ ਹੁੰਦਾ।
ਇਹਨਾਂ ਦੇ ਤਾਂ ਹੱਡੀਆਂ ਦਾ ਡਾਕਟਰ ਇਹਨਾਂ ਦੇ ਮੁਹੱਲੇ 'ਚ ਹੈਗਾ ਭਾਬੀ ਦੇ।
ਮੈਂ ਤਾਂ ਉਹਨੂੰ ਦੁਬਾਰਾ
ਇਹਨੇ ਕਿੱਥੇ ਜਾਣਾ ਤਾਂ ਇਹਨੇ ਸਾਡੇ ਨਾਲ ਕਿੱਥੇ ਜਾਣਾ, ਤਾਂ ਡਾਕਟਰ ਦਾ ਘਰ ਕੋਲ ਆ।
ਡਾਕਟਰ ਕਰਕੇ ਤੈਨੂੰ ਦੱਸਦੀ ਹੈਗੀ ਆ, ਮੈਂ ਤੇ ਨਾ ਤਾਂ ਉੱਠ ਹੋਵੇ, ਨਾ ਮੈਂ ਤੇ ਤੁਰ ਹੋਵੇ, ਨਾ ਮੈਂ ਤੇ ਲੱਤ ਇਕੱਠੀ ਹੋਵੇ।
ਹੂੰ ਹੂੰ
ਇਹ ਤੇਰੇ ਬਾਈ ਨੇ ਲੱਤ ਫੜ ਕੇ ਇਕੱਠੀ ਕਰਕੇ ਖਿੱਚੀ। ਮੈਂ ਕਿਹਾ ਵੀ ਮੇਰੀ ਲੱਤ ਟੁੱਟ ਗਈ। ਮੈਂ ਕਿਹਾ ਮੈਨੂੰ ਤੁਸੀਂ ਕੀ ਉਹ ਕਰੀ ਜਾਂਦੇ? ਮੈਂ ਤਾਂ ਰੋੜ ਚੱਕਤਾ, ਮੇਰਾ ਇੰਨਾ ਉਹ ਹੋਇਆ।
ਇੱਕ ਵਾਰ ਤਾਂ ਹੁੰਦਾ ਇਹ, ਜਾਂ ਮਾਸ ਫੱਟਦਾ
ਤਕਲੀਫ ਤੀ ਨਾ।
ਤਕਲੀਫ ਤਕਲੀਫ ਬਹੁਤ ਤਕਲੀਫ
ਤਕਰੀਬ ਤਾਂ ਲੱਤ ਟੁੱਟਣ ਦੇ ਬਰਾਬਰ ਹੋ ਜਾਂਦਾ।
ਨਾ ਸਵੇਰੇ ਤੁਸੀਂ ਗਰਮ ਪੱਟੀ ਬੰਨਣੀ ਤੀ ਦਿਨ ਚ ਅੱਜ, ਉਹ ਵੀ ਮਾਸ ਚੁੱਕ ਦਿੰਦੀ ਆ ਨਾ,
ਹੋਈ। ਇਹ ਮੈਂ
ਹੂੰ ਉਹ
ਲੋਟ ਕਰ
ਮੈਂ ਤਾਂ ਚੁੱਕਦੇ ਅੱਜ ਸਵੇਰ ਦੀ ਮੈਂ ਰੋਟੀ ਕਵਾਸੀ ਨਾ, ਰਾਤ ਵੀ ਬੰਨੀ, ਸਵੇਰੋਂ ਵੀ ਬੰਨੀ, 3 ਕੁ ਵਜੇ ਖੋਲੀ ਆ ਮੈਂ ਰੋਟੀ।
ਆ ਕਰੀ। ਹਾਂ ਹਾਂ ਹਾਂ।
ਹੁਣ ਤਿੰਨ ਆਪ ਸ਼ਾਮ ਨੂੰ ਫੇਰ ਪਕਾ ਕੇ ਪਾਉ ਬੰਨੂਗੀ।
ਹੂੰ
ਮੈਂ ਤਾਂ ਰਾਤ ਰੋਵਾਂ ਸੱਚੀ ਕਾਹਦੇ ਨਹੀਂ ਹੋਇਆ।
ਅੱਜ ਦੀ ਰੋਟੀ ਇੱਧਰ ਹੈ ਤੇਰੀ, ਬਸ ਹੁਣ ਚੱਲ ਬਣਾਓ ਲੰਗਰ ਪਾਣੀ। ਉੱਪਰ ਕੜੀ ਚੌਲੇ ਬਣੇ ਪਏ, ਖੁੱਲਾ ਦੱਸ ਚੱਲਣ ਤੋਂ ਕੰਮ ਖਿੱਚ ਕੇ ਰੱਖੋ ਕੰਮ ਨੂੰ, ਕੋਈ ਚੱਕਰ ਨਹੀਂ ਹੈਗਾ।
ਨਾ
ਇਹ ਬੈਬਾਦੀ ਤੇ ਬਚ ਕੇ ਰਹੂਗੀ ਲੈ।
ਕੋਈ ਨਾ, ਉਰੀ ਤੇ ਲੈ ਜੂਗੀ
ਰੋਟੀ ਦਾ
ਆਇਆ ਫਿਰ
ਰੋਟੀ, ਕੜੀ ਚੌਲ ਬਣੇ ਪਏ ਆ।
ਤਾਂ ਕੋਈ ਚੱਕਰ ਨਹੀਂ ਤਾਂ ਮੈਨੂੰ ਰੋਟੀ ਦਾ ਬਹੁਤ ਚੱਕਰ ਆ ਤਾਂ ਮੈਂ ਪਕਾ ਲਈ ਤਾਂ ਨਹੀਂ ਆ।
ਇਹੋ ਜਿਹਾ ਦਰਾਣੀਆਂ ਮਿਲਿਆ ਕਿਆ ਹਾਲ ਹੈ, ਹਲਦੀ ਵਰਗੀ ਸੂਟ ਪਾਇਆ ਤਾ।
ਜਦ ਇਹ ਸਾਡੇ ਦੁੱਖ 'ਚ ਖੜਦੀ, ਅਸੀਂ ਨਹੀਂ ਇਹਦੇ ਦੁੱਖ 'ਚ ਖੜੂਗੇ, ਹਨਾ ਵੀ ਦੀਦੀ?
ਨਹੀਂ ਐ ਰੋਟੀ ਦਾ ਤਾਂ ਉਹ ਕੋਈ ਤੇ ਸਵੇਰੇ
ਹੁਣ ਇਹ ਨਹੀਂ ਮੈਨੂੰ ਪਤਾ ਵੀ ਦੇਖ ਇਹਦੀ ਗਾਰੰਟੀ ਨਹੀਂ ਭਾਬੀ ਵੀ ਹਲਦੀ ਘਰ ਦੀ ਹੋਊਗੀ ਸਾਡੀ ਕਿ ਮੁੱਲ ਵਾਲੀ ਪਾ ਕੇ ਲਿਆ ਇਹ।
ਬਾਹਰ ਦੀ ਆ, ਘਰ ਦੀ ਕਿੱਥੇ ਹਲਦੀ?
ਬਾਹਰ ਦੀ ਹੁਣ ਤਾਂ।
ਉਹ ਤਾਂ ਖਤਮ ਹੋ ਗਈ ਤੇ ਪਿਹਾ ਹੋਣੀ ਆ।
ਪਿਆ ਹੋਣੀ ਆ।
ਹਾਂ, ਚੱਲ ਕੋਈ ਨਹੀਂ।
ਆ ਮੇਰੀ ਤੁਸੀਂ ਮੰਨਦੇ ਨਹੀਂ, ਸਾਰੀ ਪਿਆਰੀ ਪਾਪਾ ਜੀ ਨੇ ਵਿਆਹ ਨੂੰ।
ਸਕਾ ਪਈ ਆ ਪਈ ਆ ਪਈ ਆ, ਹੁਣ ਪੱਟ ਹੋ ਗਈ ਦੁਬਾਰਾ।
ਪਈ
ਦੁਬਾਰਾ ਪੱਟੀ ਆ ਨਾ, ਸਿਆਲ 'ਚ
ਹਾਂ, ਉਹਦੇ ਚ
ਆ ਆ ਆ ਆ ਉਰੇ ਤੇ ਆ।
ਪੱਟ ਹੁੰਦੀ ਆ ਉਹ।
ਉਹ ਨਾ ਪਈ ਆ ਉੱਥੇ, ਮੈਂ ਦੇਖੀ ਆ ਗੱਠਾਂ ਜੀਆਂ।
ਲੈ ਦੀ।
ਮਿੱਠਾ ਮੁੱਠਾ ਪਾਤਾ ਤੇ ਕਿ ਨਹੀਂ?
ਪਾਇਆ, ਸਾਨੂੰ ਪਤਾ ਨਹੀਂ ਕਿਤੇ ਤੁਸੀਂ ਤਾਂ ਐ ਕਰਦੇ ਆ ਜਿਵੇਂ ਅਸੀਂ ਨਿਆਣੀਆਂ ਹੁੰਦੀਆਂ।
ਉਹ ਮੈਂ ਕਹਿਣਾ ਮਿੱਠਾ ਸੋਡਾ ਕਹਿਣਾ ਤਾਂ ਮੈਂ।
ਪਾਣੀ ਦਾ ਗਲਾਸ ਲੈ ਸੁਖਵੀਰ ਕਾਉਂਦਾ।
ਹਾਂ, ਮੈਂ ਕਹਿੰਦਾ ਸਰ ਦੇਖਿਆ ਲੈ ਭਾਬੀ ਦੇ ਤੇ ਤੇਰੇ
ਸਰਫ ਉੱਥੇ ਮੰਗੀ ਜਾਂਦਾ।
ਫਿਰ ਤੁਸੀਂ ਵੀ ਤਾਂ ਹਰੇਕ ਕੰਮ ਟੋਕਾ ਟੋਕੀ ਕਰੀ ਜਾਂਦੇ ਆ।
ਮੈਂ ਹੈਲੋ, ਮੈਨੂੰ ਪਤਾ ਕਿੱਡੀ ਟੈਨਸ਼ਨ ਹੋ ਗਈ ਭਾਬੀ ਦੀ।
ਹਾਂ
ਗੱਲ ਇਹ ਵੀ ਆ ਵੀ ਬਿਮਾਰ ਆ।
ਫਿਰ ਉਹ ਹਲਦੀ ਪਾ ਕੇ ਲਈ ਦੁੱਧ ਚੋਂ ਕਿਹੜਾ ਜੇਸੀਬੀ ਮਸ਼ੀਨ ਨਾਲ ਥੋੜਾ ਘੋਲ ਕੇ ਲਈ ਵੀ ਹਾਂ ਉੱਥੇ ਪਹਿਲਾਂ ਕੁੰਡੀ ਸੋਟੇ ਨਾਲ ਰਗੜਾ ਚੱਲਿਆ ਫੇਰ ਬਣਾ ਕੇ ਲਈ ਦੁੱਧ।
ਉਧਰ ਮੈਨੂੰ ਪਾਣੀ ਪਾ ਕੇ ਲਿਆਈ, ਕਦੇ ਕੁਛ ਨਹੀਂ ਲਿਆਈ। ਇੱਕ ਗੱਲ ਹੈ, ਆਪ ਦੂਜੇ ਨੂੰ ਕਹੀ ਜਾਂਦੇ ਆ, ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ।
ਹਾਂ
ਹਾਂ
ਆਪ ਕਰਾਉਣਾ ਹੀ ਨਾਲ ਉਹ ਕੰਮ ਇਹਨਾਂ ਦਾ।
ਹਾਂ, ਦੇ ਭਾਬੀ ਕੜੀ ਮੈਂ ਬਣਵਾਤੀ ਨਾਲੇ ਇਹਨਾਂ ਦੇ ਹੈਂ, ਥੱਲੇ ਡੰਗਰ ਮੈਂ ਚਵਾ ਤੇ ਡੰਗਰਾਂ ਨੂੰ ਕੱਖ ਕੰਡਾ ਸਾਰਾ ਕੁਛ ਕਰਕੇ ਹੁਣ ਚੜਿਆ ਉੱਪਰ, ਆਉਂਦੇ ਨੂੰ ਤੂੰ ਬੈਠੀ ਦੀ ਇੱਥੇ ਹੈ ਵੀ ਹੁਣ।
ਹਾਂ ਅੱਛਾ ਹਾਂ। ਆ ਮੈਂ ਤਾਂ ਕਹਾਂ
ਇਹ ਪਤਾ ਇਹਨਾਂ ਦੀ ਗੱਲ ਤੈਨੂੰ ਮੈਂ ਸਟੋਰੀ ਦੱਸਦੀ ਹਾਂ।
ਹਾਂ
ਹੈਂ, ਮੈਂ ਗਈ ਹੋਈ ਸੀ ਭਾਈ ਸਵੇਰੇ ਦੀਦੀ ਨਾਲ ਦੂਈ ਨਾਲ।
ਨਾ ਤੈਂ ਚੱਕ ਕੇ ਕਿਹੜਾ ਕਿੱਥੇ ਦਿਖਾ ਲਈ ਤੇ ਦੇਖੀ ਨਹੀਂ ਹੈਗੀ ਹੈ।
ਹਾਂ,
ਇਹ ਬਸ
ਪਤਾ ਨਹੀਂ ਕਿੱਥੇ ਕਿੱਥੇ ਗੋਲੀਆਂ ਲੁਕੋਈਆਂ ਵੀਆਂ ਭਾਬੀ, ਇਹਨਾਂ ਦਾ ਤਾਂ ਪਤਾ ਹੀ ਨਹੀਂ। ਮੈਡੀਕਲ ਸਟੋਰ ਅਸਲਾ ਜੇ ਇੱਕ ਜਗ੍ਹਾ ਤੇ ਚੱਕ ਕੇ ਗਏ ਤਾਂ ਦੂਜੀ ਜਗ੍ਹਾ ਹੋਰ ਪਈਆਂ, ਦੂਜੀ ਜਗ੍ਹਾ ਤੇ ਚੱਕ ਕੇ ਸਿੱਟ ਤਾਂ ਤੀਜੀ ਜਗ੍ਹਾ ਹੋਰ ਪਈਆਂ।
ਤੂੰ ਵੀ ਦੇਖੀ ਨਹੀਂ ਦੱਸ ਗੋਲੀ,
ਨਹੀਂ ਦੇਖ ਕੇ ਚੀਜ਼ ਲਈ ਦੀ ਹੁੰਦੀ ਹੈ।
ਬਾਅਦ ਚ ਦੇਖਿਆ 24 ਦਾ।
ਹਾਂ
ਡੇਟ ਟੱਪੀ ਕਾਹਨੂੰ ਪਤਾ ਕਿਆ ਹੋਇਆ, ਮੈਂ ਗੋਲੀ ਤੇ ਚੱਕ ਕੇ ਲੈ ਲਈ।
ਹਾਂ, ਬਾਅਦ ਚ ਡੇਟ ਦੇਖੀ,
ਉਹ ਮੈਂ ਕਿਹਾ ਵੀ ਮੈਨੂੰ ਹੁੰਦਾ ਕਿਆ ਏ, ਵੀ ਜਦ ਮੈਂ ਅੱਗੇ ਲੈਂਦੀ ਆ ਮੈਨੂੰ ਹੁੰਦਾ ਨਹੀਂ, ਵੀ ਹੋ ਕਿਆ ਰਿਹਾ ਮੈਨੂੰ, ਹੋਰ ਤਰ੍ਹਾਂ ਧਰਤੀ ਹਿੱਲੀ ਜਾਵੇ ਕਦੇ ਚੱਕਰ, ਮੇਰਾ ਦਿਮਾਗ ਆਇਆ ਸਰਕਲ ਬਣ ਗਿਆ ਵੀ ਬਣ ਕਿਆ ਗਿਆ।
ਹਾਂ ਹਾਂ ਹੁੰਦਾ ਨਹੀਂ। ਹਾਂ ਹਾਂ ਚੱਕ ਹਾਂ ਅੱਛਾ ਹਾਂ
ਫਿਰ ਮੈਂ ਹੀ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਡੇਟ ਟੱਪੀ ਵੀ ਲੱਗਦੀ।
ਹਾਂ
ਫਿਰ ਮੈਂ ਵਿੱਕੀ ਨੂੰ ਮੈਂ ਵਿੱਕੀ ਮੈਨੂੰ ਐਂ ਦੱਸ ਵੀ ਆਹ ਕਿੰਨਾ ਸਾਲ ਦਾ, ਵਿੱਕੀ ਕਹਿੰਦਾ 25, ਮੈਂ ਕਿਹਾ 24 ਦੀ ਆ।
ਗੋਲੀ 24 ਦੀ ਖਾ ਲਈ, ਖੁਸ਼ ਹੋ ਕੇ ਦੱਸੇ ਮੈਨੂੰ, ਕਹਿੰਦੀ ਮੈਂ ਗੋਲੀ 24 ਦੀ ਖਾ ਲਈ ਕਹਿੰਦੀ।
ਉਹ ਮੈਂ ਕਿਹਾ 24 ਦੀ ਆ।
ਮੈਂ ਸਿਆਪਾ ਖੜਾ ਹੋ ਗਿਆ ਮੇਰੀ ਜਾਨ ਨੂੰ।
ਹਾਂ
ਇਹਦਾ ਚੱਲ ਹੌਲੀ ਹੌਲੀ ਕੰਟਰੋਲ ਹੈ, ਤਾਂ ਦਿਮਾਗ ਕੱਟ ਆਫ ਹੋ ਗਿਆ। ਇਹਨਾਂ ਨੂੰ ਕੁੜੀ ਆ ਗਈ ਉਹ ਮਿਲਣ ਵਿਚਾਰੀ।
ਹਾਂ ਹਾਂ ਹਾਂ
ਹਾਂ, ਅੱਧਾ ਪੌਣਾ ਘੰਟਾ ਉਹਨਾਂ ਨੇ ਸਾਡੇ ਕੋਲ ਬੈਠੇ ਰਹੇ, ਗੱਲਾਂ ਬਾਤਾਂ
ਜਦ ਵੀ ਨਾ ਰੀਤ
ਗੱਲਾਂ ਬਾਤਾਂ ਮਾਰੀ ਚੱਲ ਮਾੜਾ ਮੋਟਾ ਹਨਾ।
ਕਰਕੇ ਗਈਆਂ ਫਿਰ ਐਨੇ ਚ ਦਿਮਾਗ ਹੋਰ ਪਾਸੇ ਕਰ।
ਕਾਹਨੂੰ ਉਹਦੇ ਨਾਲ ਗੱਲਾਂ ਤਾਂ ਕਰਾਂ ਮੈਂ ਦੀਦੀ ਤਾਂ ਝੂਠ ਮੰਨਣਾ, ਮੈਨੂੰ ਆਏ ਹੋ
ਹਾਂ ਹੋਵੇ। ਹਾਂ ਹਾਂ
ਹਾਂ ਹੂੰ
ਵੀ ਮੈਂ ਗਿਰ ਜਾਣਾ ਉਰੇ।
ਮੈਂ ਹੁਣ ਕਿਆ ਕਰਦੀ, ਮੈਂ ਰੱਖਦੀ ਤਾਂ ਹੈਗੀ, ਦਰਦ ਦੀ ਵੀ ਰੱਖਦੀ ਹਾਂ, ਬੁਖਾਰ ਦੀਆਂ ਵੀ ਰੱਖਦੀ ਹਾਂ, ਇਹਦੀਆਂ ਵੀ ਜਿਹੜੀਆਂ ਹੁੰਦੀਆਂ ਆਇਰਨ ਦੀਆਂ ਉਹ ਵੀ ਰੱਖਦੀ ਹਾਂ ਦਵਾਈਆਂ। ਮੈਂ ਨਾ ਜੇ ਉਹ ਦਿਖਾ ਦਿੰਦੀ ਹਾਂ ਨਿਆਣਿਆਂ ਨੂੰ ਪੱਤਾ
ਹੂੰ ਉਹ ਨਾ
ਕਾਹਨੂੰ ਮੇਰੇ ਕੋਲ
ਉਹੀ ਹੁਣ ਇਹ ਪਤਾ ਨਹੀਂ ਹੁੰਦਾ ਹੈਗਾ।
ਨਾ ਭਾਬੀ, ਪਤਾ ਕਿਆ, ਜਦ ਕੋਈ ਵੀ ਦਵਾਈ ਲੈ ਕੇ
ਹਾਂ
ਦੇਖਦੀਆਂ ਪਈਆਂ
ਆਓ ਨਾ, ਘੱਟੋ ਘੱਟ 2 ਸਾਲ ਦੀ ਉਹਦੀ ਐਕਸਪਾਇਰੀ ਦੇਖ ਕੇ ਲੈ ਕੇ ਆਓ ਵੀ 2
ਹਾਂ
ਦੀਦੀ।
ਹਾਂ
ਮੈਂ ਹੋਰ ਤਾਂ ਦਵਾਈ ਲਿਆਂਦੀ ਉਹ ਨਹੀਂ, ਮੈਨੂੰ
ਸਾਲ ਦੀ ਹੋਵੇ।
ਹਾਂ ਹਾਂ ਫੇਰ ਬਾਈ ਪਤਾ ਨਹੀਂ ਹੁੰਦਾ ਜਦ ਆਪਣੀ ਚੀਜ਼ ਦਾ ਉਹ ਹੁੰਦਾ ਹੈਗਾ, ਜਦ ਇਹ ਕੋਈ ਪਤਾ ਨਹੀਂ ਹੁੰਦਾ ਹੈਗਾ।
ਪਤਾ ਵੀ ਜੈਸਮੀਨ ਨੇ ਲਿਆ ਕੇ ਦਿੱਤੀ ਹੋਈ ਸੀ ਆਪਣਾ ਡਿਸਪੈਂਸਰੀ ਤੇ। ਹਾਂ, ਡਿਸਪੈਂਸਰੀ ਤੇ ਲਿਆ ਕੇ ਦਿੱਤੀਆਂ ਹੋਈਆਂ ਤੀਆਂ, ਉਹ ਵੀ ਕਾਫੀ ਟਾਈਮ ਹੋ ਗਿਆ।
ਹਾਂ ਲੈ ਲੈਂਦੇ, ਚੱਲ ਪਈ ਚੀਜ਼ ਲੈ ਹੋ ਜਾਂਦੀ, ਹੁਣ ਕਿਹੜੇ ਪਤਾ ਹੁੰਦਾ ਵੀ ਆਹ ਕੰਮ ਹੋਣਾ ਫੇਰ।
ਮੈਂ ਕਿਹਾ ਚੱਲ ਲੈ ਲਵਾਂ। ਹੂੰ ਹੋਰ ਤਾਂ ਕੋਈ
ਹੁਣ ਸਾਡੇ ਉਧਰ ਰਮਨ ਦੇਖ ਲੈ, ਜਿਹੜੇ ਪੁਰਾਣੇ ਪੱਤੇ ਸਾਰੇ ਸਿੱਟ ਕੇ ਗਈ ਆ, ਕਹਿੰਦੀ ਮੰਮੀ ਇਹ ਤਾਂ ਚੱਕ ਕੇ ਲੈ ਲੈਣੇ, ਕਹਿੰਦੀ
ਠੀਕ ਹੈ, ਉਹਨੂੰ ਕਿਆ ਪਤਾ ਮੰਮੀ ਨੇ ਕਦ ਲੈ ਲੈਣਾ ਚੱਕ ਕੇ।
ਮੈਨੂੰ ਤਾਂ ਪੱਤੇ ਨਹੀਂ ਪਤਾ ਕਿੱਥੇ ਕਿੱਥੇ ਪਏ।
ਜ਼ਿਆਦਾ ਕਹੀਂ ਚੱਕ ਕੇ ਲੈ ਲੈਣੇ।
ਮੈਂ ਵੀ ਤਾਂ ਉਹੀ ਸੋਚ
ਕਾਹਦੇ ਪੱਤੇ ਪਏ ਕਹਿ ਰਿਹਾ ਨਾ ਬਸ ਹੋਰ ਕਿਆ।
ਹਾਂ
ਹਾਂ, ਰਣ ਦੀ ਘਬਰਾਹਟ ਦੀ
ਦਰਦ ਦੀ ਹੁਣ ਕੋਈ ਇਹੋ ਜਿਹਾ ਨਹੀਂ ਹੈਗਾ।
ਹਾਂ
ਸਾਸ ਸੁਰਲੀ ਦਾ ਰੱਬ ਦਾ ਨਾਮ ਲੈ ਕੇ।
ਬਾਬਾ ਹੋਰ ਕਿਆ, ਦੇਖਿਆ ਭਾਬੀ ਆ ਗੱਲ ਲੱਖ ਰੁਪਏ ਦੀ, ਜੇ ਰੱਬ ਦਾ ਨਾਮ ਲੈ ਕੇ ਸਰਦਾ ਹੋਵੇ।
ਚੱਲ ਇੰਨਾ
ਤੇ ਗੋਲੀਆਂ ਕਾਹਤੇ ਖਾਧੀ?
ਇਹ ਕਾ ਬੂਬੂ ਉਹ ਦੋਈ ਜੈਲੋਸਿਲ ਜੀ ਮੁੱਕ ਗਈ ਤੇ ਲੈ ਕੁੜੀ ਨੂੰ ਪਤਾ ਹੈ,
ਹੋਰ ਕਿਆ ਚਾਹੇ।
ਹਾਂ
ਉਹ ਆਪਣੀ ਮਾਂ ਦੀ ਸੀਸੀ ਚੱਕੀ ਫਿਰੇ, ਕਹਿੰਦੀ ਆਹ ਲੈ ਲੈ ਮੰਮੀ।
ਅੱਛਾ ਦੇਖ ਲੈ ਹੈ।
ਮੈਨੂੰ ਥੱਲੇ ਜਾ ਕੇ ਕਹਿੰਦੀ ਸੁੱਖੋ ਮੰਮਾ ਨੂੰ ਬੁਖਾਰ ਚੜ ਗਿਆ। ਕਹਿੰਦੀ ਮਹਾਂ ਬੁਖਾਰ ਚੜ ਗਿਆ?
ਹਾਂ ਹਾਂ।
ਹਾਂ, ਕਹਿੰਦੀ ਲਾਤ ਉਹਦੇ ਚਾਕੂ ਵੱਜਿਆ ਤਾਂ ਉਂਗਲੀ ਪਰ, ਕਹਿੰਦੀ ਖੂਨ ਚੱਲਦਾ ਤਾਂ ਹੁਣ ਉਹਨੂੰ ਬੁਖਾਰ ਚੜ ਗਿਆ। ਤੁਸੀਂ ਪਾਪਾ ਦਵਾਈ ਦਵਾ ਕੇ ਲਿਆਓ ਉਹਨੂੰ, ਮੈਂ ਵੀ ਨਾਲ ਜਾਊਂਗੀ, ਪਰ ਕਹਿੰਦੀ ਮੈਂ ਡਾਕਟਰ ਦੀ ਦੁਕਾਨ ਤੇ ਬਾਹਰ ਖੜ ਜੂੰਗੀ, ਦੁਕਾਨ 'ਚ ਨਹੀਂ ਜਾਣਾ ਹੈਗਾ ਕਹਿੰਦੀ ਮੈਂ।
ਅੱਛਾ।
ਅੱਜ ਪਤਾ ਕਿਆ ਕਹੀ ਜਾਂਦੀ, ਹਾਏ ਮੈਂ ਚਾਚੀ ਕੋਲ ਲੈ ਜਾਓ, ਮੈਂ ਚਾਚੀ ਕੋਲ ਜਾਣਾ ਹੈ।
ਅੱਛਾ, ਇਹ ਮੇਰੇ ਕੋਲ ਤਾਂ ਆਉਂਦੀ ਨਹੀਂ ਇਹ, ਪਤਾ ਨਹੀਂ ਕਿਆ ਚੱਕਰ ਹੈ, ਕੋਈ ਗੱਲ ਵੀ ਨਹੀਂ ਹੋਈ ਹੈਗੀ, ਕੋਈ ਗੱਲ ਨਹੀਂ ਹੋਈ।
ਪਤਾ ਨਹੀਂ ਹੁਣ ਕਿਆ ਕਿਹਾ ਤਾਂ।
ਦੇਖ ਲੈ ਤੂੰ, ਪਤਾ ਨਹੀਂ ਤੇ ਕਾਹਦਾ ਇੱਕਣਾ ਹੋ ਗਿਆ,
ਫਿਰ ਨਾ ਐਂਟੀ ਪਾਰਟੀ ਹੋ ਗਈ ਉਹਦਾ।
ਪਤਾ ਨਹੀਂ ਹੁਣ।
ਪਤਾ ਨਹੀਂ ਰੱਬ ਜਾਣੇ।
ਇਹ ਤਾਂ ਕਰੇ ਉਦੋਂ ਪਾਈਆਂ ਆਪ ਕਹੀ ਜਾਵੇ ਗੱਡੀ 'ਚ ਦੋਨੇ ਜਾਣੀ ਲੱਗੇ ਹੋਏ।
ਦੇਖ ਲੈ। ਹਾਂ, ਉਹ ਵੀ ਹੇਠਾਂ ਵੀ ਉਦਣ ਮੈਂ ਕਿਹਾ ਵੀ ਆ ਜਾ ਉਰੇ ਨੂੰ ਆ ਜਾ, ਕਹਿੰਦੀ ਨਾ। ਮੈਂ ਕਿਹਾ ਆ ਜਾ ਤੂੰ ਉਰੇ ਨੂੰ ਮੇਰੇ ਕੋਲ ਨੂੰ ਆ ਜਾ, ਕਹਿੰਦੀ ਕੱਲ, ਕਹਿੰਦੀ ਕੱਲ, ਕੱਲ ਦੀ ਗੱਲ ਆ, ਪਰਸੋਂ ਦੀ ਗੱਲ ਆ। ਕੱਲ ਆਈ ਤੀ ਮੈਂ, ਪਰਸੋਂ ਆਈ ਤੀ ਹਨੀ, ਪਰਸੋਂ ਹੇਠਾਂ ਦੀ ਖੇਲਦੀ ਮੈਂ ਕੀ ਹੈ ਮੈਨੂੰ ਕਹਿੰਦੀ ਉੱਪਰ ਜਾਇਆ, ਕਹਿੰਦੀ ਉੱਪਰ ਜਾ, ਕਹਿੰਦੀ ਮਿਲਿਆ, ਕਹਿੰਦੀ ਉੱਪਰ ਜਾ ਕੇ।
ਹੂੰ। ਹਾਂ,
ਚੱਲ ਐਂ ਤਾਂ ਪਤਾ ਵੀ ਉੱਪਰ ਜਾ ਕੇ ਮਿਲ ਕੇ ਵੀ ਆਉਣਾ ਤਾਂ।
ਮੈਂ ਕਿਹਾ ਤੈਂ ਨੀ ਜਾਣਾ? ਕਹਿੰਦੀ ਮੈਂ ਨੀ ਜਾਣਾ ਹੈਗਾ। ਮੈਂ ਕਿਹਾ ਤੇ
ਇਹਦਾ ਮਸੋ ਦੌ ਲਾਉਂਦੀ ਥੱਲੇ ਆਪਣਾ, ਮੈਂ ਬੈਠਾ ਹੁੰਦਾ ਉੱਥੇ ਮੋੜ ਪਰ ਬਹਿ ਜਾਂਦੀ, ਰੇਤੇ ਨਾਲ ਮਿੱਟੀ ਨਾਲ ਖੇਲੀ ਜਾਂਦੀ ਆ।
ਚੱਲ ਸਾਈਂ ਸਿਰ 'ਚ ਭਰੀ ਫਿਰਦੀ ਆ ਮੱਟੀ।
ਚੱਲ ਕੋਈ ਨਹੀਂ, ਨਿਆਣਾ ਆ ਘਾਟ ਵਾਧੇ ਹੁੰਦੀ, ਖਾਂਦੀ ਥੋੜ੍ਹਾ ਆ, ਖੇਲਦੀ ਉਹ।
ਚੱਲ ਕੋਈ ਨੀ, ਨਿਆਣੇ ਦਾ ਕੰਮ ਇਹੀ ਆ। ਪਰ ਇੱਕ ਗੱਲ ਆ, ਨਿਆਣੇ ਨੂੰ ਨਾ ਵੈਸੇ ਕਹਿੰਦੇ ਨਹੀਂ ਹੈਗੇ ਮਿੱਟੀ 'ਚ ਖੇਲਣਾ ਚਾਹੀਦਾ ਜ਼ਰੂਰ।
ਹਾਂ, ਸਾਡੇ ਬਚਪਨ ਮੈਂ ਆਪਣੀ ਦੱਸਦਾ, ਅਸੀਂ ਸਕੂਲ ਤੇ ਆ ਜਾਣਾ, ਆ ਟੋਬੇ 'ਚ ਜਾ ਕੇ ਮਿੱਟੀ ਕੱਢਦੇ ਹੁੰਦੇ ਤੇ ਜਾ ਕੇ ਆਪਣੇ ਉਹ ਬਣਾ ਲੈਣੇ, ਉਹਦੇ 'ਚ ਮਿੱਟੀ ਕੱਢੀ ਜਾਣੀ, ਫਿਰ ਉਹਦੇ 'ਚ ਤੂੜੀ ਰਲਾਉਣੀ ਜਾ ਕੇ, ਫਿਰ ਟਰਾਲੀ 'ਚ ਲੱਦ ਕੇ ਲਿਆਉਣੀ, ਫਿਰ ਕੋਠੇ ਲਿਪਣੇ।
ਹਾਂ ਹਾਂ, ਸੱਚੀ ਗੱਲ। ਨਹੀਂ ਹਾਂ, ਨਹੀਂ ਵੈਸੇ ਤਾਂ ਨਾ ਕਹਿੰਦੇ ਆ ਵੀ ਜ਼ਰੂਰ ਖੇਲਣਾ ਚਾਹੀਦਾ ਮਿੱਟੀ 'ਚ ਨਿਆਣੇ ਨੂੰ,
ਹਾਂ, ਜਦ ਸਮਾਂ ਤਾਂ ਉਹ ਵਧੀਆ ਨਜ਼ਾਰੇਦਾਰ ਸਮਾਂ ਤਾਂ ਉਹ ਬਹੁਤ ਵਧੀਆ ਸੀ।
ਜਦ ਕੋਈ ਬਿਮਾਰੀ ਵੀ ਤੇ ਨਹੀਂ ਹੈਗੀ।
ਹਾਂ, ਹੁਣ ਤਾਂ
ਹਾਂ, ਜਿੱਕਣਾ ਹੁਣ ਆਹ ਪੋਚੇ ਜੀ ਸਫਾਈਆਂ ਆਹ ਕਰ ਲਿਆ ਫਲਾਣਾ, ਅੱਗੇ ਅੱਠਵੇਂ ਦਿਨ ਲਿਪਦੇ ਹੁੰਦੇ ਤੇ ਪੈਰਾਂ ਨਾਲ ਮਿੱਟੀ ਲੱਗਣੀ, ਨੰਗੇ ਪੈਰ ਫਿਰਦੇ ਹੁੰਦੇ ਤੇ ਕੋਈ ਫਿਰਦਾ ਹੁਣ ਕੋਈ ਨੰਗਾ
ਅੱਠਵੇਂ ਦਿਨ, ਹਾਂ, ਗੋਹਾ ਗੋਹਾ ਗੋਹਾ, ਡੰਗਰਾਂ ਦਾ ਗੋਹਾ ਵਿੱਚ ਮਿੱਟੀ ਰਲਾ ਕੇ ਲਿਪ ਦੇਣਾ।
ਰਲਾ ਕੇ। ਹਾਂ,
ਜਦ ਤਾਂ ਉਹ ਕਲੀ ਵੀ ਦੂਈ ਹੁੰਦੀ ਤੀ ਉਹ
ਉਹ ਵੀ ਦਿਨ ਤਾਂ ਜਿਹੜੇ ਦੇਖ ਲੈ, ਮੈਂ ਸੁਖਵੀਰ ਨੇ ਅਸੀਂ ਦਵਾਈ ਦੂਏ ਦਿਨ ਸਵੇਰੇ ਸ਼ਾਮ ਨੂੰ
ਬਹੁਤ ਉਹ ਕਰਿਆ ਮੈਂ ਕੜੀ ਤੇ।
ਕੜੀ ਤੇ ਮੈਂ ਗੈਸ ਬੰਦ ਕਰਿਆ ਆ, ਮੈਂ ਕਰਿਆ ਬੰਦ ਗੈਸ।
ਚਵਾਰਾ ਲਿਪਿਆ।
ਚੁਆਰੇ ਵੀ ਦੇਖ ਲੈ ਕੱਚੇ ਹੁੰਦੇ ਤੇ, ਲੈਂਟਰ ਵਾਲਾ ਕੰਮੇ ਨਹੀਂ ਤਾਂ ਜ਼ਿਆਦਾ।
ਹਾਂ,
ਘਰ ਪੱਕੇ ਹੋ ਗਏ, ਰਿਸ਼ਤੇ ਕੱਚੇ ਹੋ ਗਏ, ਸਮਾਂ ਦੇਖ ਲੈ।
ਕੱਚੇ ਹੋ ਗਏ, ਸੱਚੀ ਗੱਲ ਆ। ਹੂੰ।
ਕੋਈ ਕਿਸੇ ਨੂੰ ਜਰਦਾ ਨਹੀਂ ਭਾਬੀ, ਇਹੋ ਜਿਹਾ ਸਮਾਂ ਆਇਆ ਪਿਆ।
ਜਰਦਾ ਨਹੀਂ, ਇਹ ਗੱਲ ਤੇਰੀ ਸਹੀ ਆ।
ਹਾਂ
ਹੁਣ ਨਹੀਂ ਜਰਦਾ ਕੋਈ,
ਹਾਂ, ਬਹੁਤ ਬੁਰਾ ਹਾਲ ਆ।
ਹੁਣ ਨਹੀਂ ਕੋਈ ਜਰਦਾ। ਅੱਗੇ ਦੇਖ ਲੈ, ਅੱਗੇ ਦੇਖ, ਜੇ ਆਪਾਂ ਨੇ ਸਾਗ ਧਰ ਲੈਣਾ ਨਾ, ਚਾਰ ਘਰ ਖਾ ਜਾਂਦੇ ਤੇ
ਹੂੰ
ਸਾਰਾ ਟੱਬਰ ਖਾ ਜਾਂਦਾ ਤੇ ਇੱਕ ਘਰ ਤੇ ਲੈ ਕੇ। ਹੁਣ ਕੋਈ ਦੇ ਦੂਗਾ ਕਿਸੇ ਨੂੰ?
ਹੂੰ।
ਹੈਨੀ
ਹੁਣ ਤਾਂ ਸਮਾਂ ਹੀ ਇਹੋ ਜਿਹਾ ਆ ਗਿਆ।
ਹੈਨੀ
ਹੁਣ ਆਹ 4 ਕੁ ਦਿਨ ਪਹਿਲਾਂ ਆਪਣੇ ਪਿੰਡ ਟੂਣਾ ਮਾਣਾ ਕਰਿਆ ਵਾ ਤਾ ਮੋੜ ਪਰ ਕਿਸੇ ਨੇ, ਉਹ ਮੋੜ ਪਰ ਟਾਹਲੀ ਵਾਲੇ ਪਰ ਇੱਕ ਜਿੰਦਾ ਰੱਖਿਆ ਵਾ ਤਾ, ਇੱਕ ਝਾੜੂ ਰੱਖਿਆ ਵਾ ਤਾ, ਤਿੰਨ ਚਾਬੀਆਂ ਵੀ ਤੀਆਂ ਨਾਲ।
ਕਿੱਥੇ? ਹਾਂ,
ਪਤਾ ਨਹੀਂ ਕਿਹਨੇ ਕਿਹਾ
ਉਹ ਤਾਂ ਕਿਸੇ ਨੇ ਵਿਆਹ ਕਰਕੇ ਰੱਖਿਆ ਹੋਣਾ।
ਆ ਵੀ ਚੱਕਰ ਹੈਗਾ ਕੋਈ, ਕਿਆ ਵੀ ਕਿਆ ਹੁੰਦਾ ਹੈ।
ਹਾਂ, ਜਿੰਦਾ ਲਾ ਕੇ ਰੱਖਦਾ ਹੋਣਾ ਵੀ ਜਿਹੜਾ ਖੋਲੂਗਾ ਵੀ ਸਾਡੇ ਖੁੱਲ ਜਾਣੇ ਆ।
ਹਾਂ ਹਾਂ,
ਲਾਗਨਾ
ਲਗਨ।
ਲਗਨ।
ਲਗਨ ਕੀ।
ਹਾਂ ਹਾਂ
ਲਗਨ ਇੱਕ ਐਕੜੇ ਇੱਕ ਬੰਦੇ ਨੇ ਵੀਡੀਓ ਪਾਈ ਵੀ ਆ, ਲਗਨ ਕਿਆ ਖੋਲਣਾ, ਕਹਿੰਦਾ ਕਿ ਆ ਟੂਣਾ ਕਰਿਆ ਹੋਇਆ ਤਾਂ ਉਹਨੇ ਜਿੰਦਾ ਚੱਕਿਆ, ਉਹਨੇ ਖੋਲਿਆ ਤਾਂ ਹੈ ਨਹੀਂ ਜਿੱਦਾਂ, ਚਾਬੀ ਸਾਲੀ ਨਹਿਰ 'ਚ ਸੁੱਟਿਆ, ਕਹਿੰਦਾ ਲੈ ਹੁਣ ਤੇਰਾ ਪੱਕਾ ਹੀ ਲੋਕ ਲਾਤਾ।
ਹਾਂ, ਦੱਸ ਭਾਈ।
ਐ ਜੀ ਬੰਦੇ ਕਹਿੰਦਾ ਕਰੀ ਚੱਲ ਹੁਣ ਟੂਣਾ, ਕਹਿੰਦਾ ਲੱਭੀ ਜਾਈ ਚਾਬੀ ਕਿੱਥੇ ਆ, ਕਦ ਜਿੰਦਾ ਖੁੱਲੂ ਕਦ ਤੇਰੇ ਲਗਨ ਖੁੱਲੂ ਕਹਿੰਦਾ।
ਹਾਂ, ਉਹ ਤਾਂ ਅਗਲੇ ਨੇ ਹੋਰ ਲਾ ਦੇਣਾ ਲਿਆ ਕੇ।
ਤੂੰ ਆਂਟੀ ਨਾਲ ਰੁੱਸੀ ਹੋਈ ਆ?
ਹਾਂ ਤਾਂ ਸਤਿ ਸ਼੍ਰੀ ਅਕਾਲ ਕਾਹਤੋਂ ਨਹੀਂ ਬੁਲਾਈ ਆਂਟੀ ਨੂੰ? ਜਾ ਆਂਟੀ ਨੂੰ ਇੱਕ ਪਾਰੀ ਕਰਿਆ, ਜਾ ਜਾ ਜਾ।
ਆ ਜਾ ਪੁੱਤ,
ਉਹ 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 ਇਹ ਤਾਂ ਪਿੱਛੇ ਨੂੰ ਖਿਸਕਦੀ ਆ, ਜਿੰਨਾ ਮੈਂ ਮੂਹਰੇ ਨੂੰ ਜ਼ੋਰ ਮਾ।
ਆ ਜਾ ਉਰੇ, ਮੇਰੀ ਗੱਲ ਸੁਣ, ਉਰੇ ਇੱਧਰ ਮੇਰੀ ਗੱਲ, ਉਰੇ ਮੇਰੀ ਗੱਲ ਸੁਣ, ਇੱਧਰ ਨੂੰ ਆ, ਇੱਧਰ ਨੂੰ।
ਇਹ ਨਾਰਾਜ਼ ਲੱਗਦੀ ਭਾਬੀ ਤੇਰੇ ਨਾਲ।
ਪਤਾ ਨਾ ਬੋਲਦੀ ਨਹੀਂ ਮੇਰੇ ਨਾਲ ਤਾਂ ਪਤਾ ਨਹੀਂ ਕਿਆ ਕਹਤਾ ਤੁਸੀਂ ਸਿਖਾਤੀ ਇਹ,
ਹਾਂ
ਮੈਂ ਕਿਆ ਸਿਖਾਉਣਾ?
ਕਿਆ ਪੜ੍ਹਤੀ ਪੜਾਤੀ ਨਾ
ਅਸੀਂ ਕਿਆ ਸਿਖਾਉਣਾ?
ਉਹ ਭਾਬੀ ਉਹ ਲੱਡੂਆਂ ਵਾਲੀ ਪਲੇਟ ਪੀਤੀ ਦੇ ਦੇ ਭਾਬੀ ਨੂੰ, ਲੱਡੂ ਤਾਂ ਖਾ ਲਵੇ।
ਸਿਖਾਤੀ ਇਹ। ਨਹੀਂ ਬਸ ਹੁਣ ਮੈਂ ਖਾਣਾ।
ਆਹੋ ਭਾਬੀ ਤੇ ਨਾ ਤੋੜੋ, ਉਹੀ ਸ਼ੂਗਰ ਭਾਬੀ ਨੂੰ ਨਹੀਂ ਸ਼ੂਗਰ ਹੁੰਦਾ, ਪਤਾ ਕਿੰਨਾ ਦਿਨ ਰਾਤ ਮਿਹਨਤ ਕਰਦੀ ਉਹ, ਜੇ ਆ ਸ਼ੂਗਰ ਹੋਣ ਲੱਗ ਗਿਆ ਸਰ ਗਿਆ।
ਸ਼ੂਗਰ ਨਾ ਕਰਦੀ ਭਾਬੀ ਨੂੰ। ਗੱਲਾਂ ਨਾਲ ਵੀ ਸ਼ੂਗਰ ਹੋ ਜਾਂਦਾ।
ਇੰਨੀਆਂ ਮਿੱਠੀਆਂ ਮਿੱਠੀਆਂ ਗੱਲਾਂ ਨਾ ਕਰਾ ਭਾਬੀ, ਦੇਖ ਲੈ ਜਲਦੀ ਆ ਨਾ।
ਇਹ ਜਲਦੀ ਆ, ਵਿਚੋਲਣ ਤੇ ਹੀ ਜਾਣ ਲੱਗ ਗਈ ਇਹ।
ਹਾਂ।
ਉਹ ਗੱਲ ਨਹੀਂ ਹੈਗੀ।
ਉਹ ਤਾਂ ਹੀ ਕਹਿ ਰਹੇ ਵੀ ਗੱਲਾਂ ਨਾਲ ਵੀ ਮੈਂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਤੇਰੇ ਨਾਲ, ਥੋੜੀ ਜਿਹੀ ਤਕਲੀਫ ਹੋਈ ਲੱਗਦੀ ਮੈਨੂੰ। ਹਾਂ
ਇਹ ਆ ਜਾ ਪੁੱਤ।
ਇਹ ਨਹੀਂ ਆਉਣਾ ਮੰਨਦੀ ਹੁਣ,
ਸੁਖਵੀਰ ਸੰਦੀਪ ਹੋਇਆ ਕੀ ਇਹਨੂੰ ਕੁੜੀ ਨੂੰ?
ਮੈਨੂੰ ਕੀ ਪਤਾ, ਮੈਂ ਤਾਂ ਆਪ ਇੱਥੋਂ ਤੰਗ ਹੋ ਜਾਂਦੀ ਕਈ ਵਾਰ।
ਨਹੀਂ ਨਾ, ਅੱਗੇ ਕੋਠੇ ਪਰ ਤੇ ਹਾਕਾਂ ਮਾਰਦੀ ਹੈ, ਆਂਟੀ।
ਤੰਗ ਹੁਣ ਪਤਾ ਕਿਆ ਕਰਦੀ ਫੋਨ। ਹਾਂ ਆਂਟੀ ਆਂਟੀ ਕਰਕੇ ਬੁਲਾਉਂਦੇ,
ਹਾਂ, ਹੁਣ ਪਤਾ ਨਹੀਂ ਇਹਨੂੰ ਕਿਆ ਹੋਇਆ ਹੋਇਆ,
ਨਜ਼ਰ ਲੱਗ ਗਈ।
ਨਜ਼ਰ ਲੱਗ ਗਈ ਇਹਨੂੰ।
ਨਜ਼ਰੇ ਲੱਗੀ, ਸੱਚੀ ਗੱਲ ਹੈ, ਇਹਨੂੰ ਬੋਲਦੀ ਨਹੀਂ ਇਹ ਮੇਰੇ ਨਾਲ।
ਹਾਂ ਪਤਾ ਨਹੀਂ ਕਿਸੇ ਗੱਲ ਪਿੱਛੇ ਨਾਰਾਜ਼ ਵੀ ਹੋ ਸਕਦੀ, ਇਹ ਵੀ ਨਹੀਂ ਪਤਾ। ਕੋਈ ਤੂੰ ਬਿੰਦਰ ਕੋਲ ਤੋਂ ਸੌਦੇ ਪਵਾ ਕੇ ਲੈ ਕੇ ਗਈ ਹੋਣੀ, ਤੇ ਇੱਥੇ ਕੋਈ ਸਮਾਨ ਮੰਗਿਆ ਹੋਣਾ, ਉਹਨੇ ਤਾਂ ਦਵਾਇਆ ਨਹੀਂ ਹੋਣਾ।
ਨਾ ਆਹ
ਇਹ ਤਾਂ ਹੋ ਨਹੀਂ ਸਕਦਾ
ਹਾਂ
ਇਹ ਨਾ ਦਵਾ।
ਵੀ ਇਹ ਕੋਈ ਚੀਜ਼ ਨਾ ਹੋਵੇ।
ਉਹ ਮੈਂ ਤਾਂ ਊਂ ਗੱਲ ਕਰਦਾ ਯਾਰ, ਮੈਂ ਥੋੜ੍ਹਾ ਸੁਣਾ।
ਆਹ ਦੇਖੀ, ਹੁਣ ਮਿੱਠਾ ਘੋਲਤਾ, ਹੁਣ ਕੌੜਾ ਘੋਲਣ ਲੱਗ ਜਾਣਾ।
ਓਹੋ ਇਹ ਗੱਲਾਂ ਦਿਮਾਗ 'ਚ ਰੱਖਦੀ ਆ ਵੀ ਮੈਨੂੰ ਮੈਂ ਚੀਜ਼ ਮੰਗੀ ਤੇ ਮੈਨੂੰ ਦਵਾਈ ਨਹੀਂ ਹੈਗੀ।
ਐ ਉਰੇ ਆ ਰੀਤਾ, ਐ ਰੀਤਾ, ਉਰੇ ਆ ਪੁੱਤ, ਗੱਲ ਸੁਣ, ਉਰੇ ਆ, ਮੇਰੀ ਗੱਲ ਸੁਣ, ਐ ਰੀਤ।
ਆ ਚੀਜ਼ੀ ਲੈਣੀ ਆ ਜੇ ਆ ਜਾ, ਆਂਟੀ ਕਹਿੰਦੀ ਚੀਜ਼ੀ ਦਵਾ ਦੂੰਗੀ ਮੈਂ। ਨਾ
ਇਹ ਤੇਰੇ ਨਾਲ ਨਾਰਾਜ਼ ਹੋ ਗਈ।
ਉਹ
ਅੱਗੇ ਤੂੰ ਆਉਂਦੀ ਤੀ ਜਦ ਦੀਦੀ ਪਹਾੜ ਨੂੰ ਗਈ ਤੀ, ਸੋਹਣਾ ਆ ਜਾਂਦੀ ਤੀ ਦੋ ਟਾਈਮ।
ਹਾਂ ਉਹ ਤੇਰੀਆਂ ਦੋਤੀਆਂ ਨਾਲ ਖੇਲਦੀ ਤੇ ਹੁਣ ਨਾਰਾਜ਼ ਆ ਤਾਂ ਕਰਕੇ ਵੀ ਉਹਨਾਂ ਨੂੰ ਲੈ ਕੇ ਨਹੀਂ ਆਉਂਦੀ ਨਾਲ।
ਨਹੀਂ ਆਏ ਆਇਓ ਨਹੀਂ, ਉਰੇ ਆ ਗਈ।
ਹਾਂ
ਪਤਾ ਕੀ ਕਹੇ? ਅੱਛਾ, ਲਮਨ ਨੂੰ ਨਹੀਂ ਲਿਆਈ ਤੂੰ?
ਹਾਂ
ਹਾਂ, ਇੱਕ ਦਿਨ ਕਹਿੰਦੀ ਮੈਨੂੰ ਤੂੰ ਨਮਨ ਨੂੰ ਨਹੀਂ ਲੈ ਕੇ ਆਈ ਹੈਗੀ।
ਫਿਰ ਉਹਨੂੰ ਕਹਿੰਦੀ ਆਂਟੀ ਕਦ ਨਹੀਂ ਆਈ?
ਹਾਂ, ਉਰੇ ਆ ਪੁੱਤ, ਮੇਰੀ ਗੱਲ ਸੁਣ, ਉਰੇ ਆ, ਉਰੇ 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 ਉਰੇ।
ਜਾਓ ਕਾ ਦੀਦੀਆਂ ਆਉਣੇ ਵਾਲੀਆਂ ਦੀਦੀਆਂ, ਜਾ ਜਾ।
ਆਹੋ, ਰਮਨ ਆਉਣ ਵਾਲੀ ਆ ਪੁੱਤ। ਹੈ ਮਿਲਣਾ ਤਾਂ ਰਮਨ ਨੂੰ? ਹੈ ਮਿਲਣਾ ਰਮਨ, ਮਿਲਣਾ ਤਾਂ ਸੱਚੀ? ਅੱਛਾ, ਜਿੱਦਣ ਮੈਂ ਜਾਊਂਗੀ ਨਾ ਉਦੋਂ ਮੈਂ ਲੈ ਕੇ ਜਾਊਂਗੀ ਰਮਨ ਕੋਲ, ਠੀਕ ਆ?
ਤਿਆਰ ਆ ਕਿ ਇਹਨੂੰ ਘੁੰਮਣ ਘੁੰਮਣ ਫਿਰਨ ਨੂੰ ਤਾਂ ਚਾਹੀਦਾ ਇਹਨੂੰ ਬਸ ਕੁਛ ਨਾ ਕੁਛ ਵੀ ਮੈਂ
ਕਾਹਦਾ ਦੇਖਣਾ ਕਰਦੀ?
ਆਂਟੀ ਦਾ ਫੋਨ ਆਏ।
ਘੁੰਮਾਂ ਫਿਰਾਂ।
ਹੁਣ ਕਿਆ ਕਹਿੰਦੀ ਜੈਸਮੀਨ ਆ ਰਹੀ ਹੈ?
ਹੈਂ
ਹਾਂ ਆਈ।
ਉਰੇ ਨੂੰ ਆਉਂਗਾ?
ਨਹੀਂ, ਉੱਦੇ ਤੇ।
ਅੱਡੇ ਤੇ ਤੈਨੂੰ ਕੌਣ ਛੱਡਣ ਜਾਊਗਾ?
ਵਿੱਕੀ ਸਿੰਘ।
ਭਾਬੀ ਛੱਡਿਆ ਜਾ ਇਹਨੂੰ ਅੱਡੇ ਪਰ, ਉਂਗਲੀ ਫੜ ਕੇ ਲੈ ਜਾ।
ਹੂੰ।
ਹੈਂ, ਨਾਲੇ ਤੇਰੇ ਗੋਡੇ ਦੀ ਵਰਜਿਸ਼ ਜੀ ਹੋ ਜੂਗੀ ਜਿਹੜੀ ਤੂੰ ਫੱਟੜ ਹੋਈ ਵੀ ਆ।
ਹਾਂ। ਹੋਰ ਕੀ।
ਹੈਂ,
ਹੋਰ ਕੀ।
ਤੁਸੀਂ ਛੱਡ ਕੇ ਆਉਂਗੀ।
ਮੈਂ ਛੱਡ ਗਿਆ ਵਾ?
ਚੱਲ ਮੈਂ ਛੱਡ ਆਉਣੀ ਆ ਟਰੈਕਟਰ ਪਰ ਜਾ ਕੇ।
ਇਹ ਕਿਹੜਾ ਲਾਡ ਆ ਬਈ? ਹਾਂ ਮੈਂ
ਹੈਂ ਹੋ।
ਇਹ ਨਹੀਂ ਮੰਨਦੀ ਹੈਗੀ, ਇਹ ਟਿੱਡੀ ਜੀ ਬਹੁਤ ਚਲਾਕ ਹੋ ਗਈ ਹੁਣ ਇਹ। ਇਹ ਜਦ ਇਹਦੀ ਮੰਮੀ ਦਾ ਫੋਨ ਚੱਕ ਲਿਆ ਮੇਰਾ, ਜਦੇ ਗੱਲ ਵੱਜਦੀ, ਮੇਰੀ ਮੰਮਾ ਦਾ ਫੋਨ ਹੈ, ਫੋਨ ਦੇ ਇੱਧਰ ਦੇ, ਫੋਨ ਇੱਧਰ ਦੇ, ਹੱਥ ਨਹੀਂ ਲਾਉਣ ਦਿੰਦੀ ਉਹਨੂੰ।
ਇਹ ਰੀਤ। ਹਾਂ।
ਹਾਏ ਹਾਏ, ਇਹਦੀ ਕਟਾਈ ਕਰਦਾ ਉਹਦੀ। ਪਰ ਹੁਣ ਭਾਬੀ ਤੂੰ ਉਰੀ ਤੇ ਲੈ ਜੀ, ਕੜੀ ਬਣੀ ਵੀ ਵਧੀਆ, ਇੱਕ ਨੰਬਰ ਤੇਰੀ ਦਰਾਣੀ ਨੇ ਬਣਾਈ ਹੈ ਨਾ।
ਹੁਣ ਲਾ ਦਵਾਈ ਲੈ ਕੇ ਆਉਣੀ ਦਵਾਈ।
ਦਵਾਈ ਉੱਤਰ ਖਮਾਣਾ ਰੋਪੜ ਤੇ ਖਮਾਣਾ ਤੇ।
ਹਾਂ ਭਾਬੀ, ਮਾਂ ਕੜੀ ਇੱਕ ਨੰਬਰ ਬਣਾਈ ਵੀ ਇਹਨਾਂ ਨੇ, ਪ੍ਰਸ਼ਾਦਾ ਆਪਣਾ ਇੱਥੇ ਤੇ ਲੈ ਜੀ।
ਹਾਂ ਨਹੀਂ ਬਸ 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 ਕੋਈ ਨਾ, ਮੈਂ ਬਣਾ ਲੂੰ ਪ੍ਰਸਾਦਾ, ਪ੍ਰਸਾਦਾ ਦਾ ਕੋਈ ਚੱਕਰ ਨਹੀਂ ਹੈਗਾ।
ਹਾਂ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ 'ਚ।
ਹਾਂ
ਮਹਾਰਾਜ ਰੱਖੇ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ।
ਹਾਂ, ਸੱਚੀ ਗੱਲ।
ਬਾਏ ਉੱਧਰ ਸਾਹਮਣੇ ਆ ਕੇ ਬਾਏ ਕਰ, ਪਿੱਠ ਪਿੱਛੇ ਤੇ ਨਹੀਂ ਕਰੀਦਾ।
ਇੱਧਰ ਆ ਕੇ ਆ ਕੇ ਇੱਧਰ ਆ ਕੇ ਇੱਧਰ ਆ ਕੇ ਇੱਧਰ ਆ ਕੇ ਇੱਧਰ ਆ ਕੇ।
ਹਾਂ ਇੱਧਰ ਨੂੰ ਕਰ, ਹੁਣ ਕਰ।
ਬਾਏ।
ਬਾਏ।
ਕਿਆ ਹਾਲ ਹੈ ਜੀ?
ਕਿਆ
ਕਿਆ ਆ ਜਾਓ ਜੀ ਫਿਰ, ਆ ਜਾਓ ਜੀ, ਕਿਆ ਚੀਜ਼ਾਂ ਖਿਲਾਈਏ ਤੁਹਾਨੂੰ। ਚਲੋ ਠੀਕ ਹੈ ਜੀ, ਓਕੇ।
ਝਾੜੂ ਵੀ ਬਹੁਤ ਖਰਾਬ ਆ ਇਹ।
ਬਹੁਤ ਖਰਾਬ ਹੈ, ਬਹੁਤ ਥੱਲੇ ਨਾ ਮਿੱਟੀ 'ਚ ਬਹਿ ਜਾਂਦੀ ਹੈ, ਇੰਨਾ ਦਿਮਾਗ ਕੰਮ ਕਰਦਾ, ਜੇ ਉੱਧਰ ਤੇ ਕੋਈ ਸਕੂਟਰ ਮੋਟਰਸਾਈਕਲ ਆ ਗਿਆ ਸਾਹਮਣੇ ਤੇ ਉੱਠ ਕੇ ਉੱਪਰ ਆ ਜਾਂਦੀ ਹੈ, ਜੇ ਦੂਜੀ ਸਾਈਡ 'ਤੇ ਆ ਗਿਆ ਉੱਧਰ ਤੇ ਉੱਠ ਕੇ ਉੱਪਰ ਆ ਜਾਂਦੀ ਹੈ।
ਹਾਂ ਹਾਂ, ਪਰ ਹਾਂ ਆ ਜਾਂਦੀ ਆ, ਹਾਂ।
ਹੈਂ, ਇਹਦੇ ਮੈਂ ਇੱਕ ਦਿਨ ਪਾਣੀ ਦਾ ਗਲਾਸ ਖੋਹ ਲਿਆ, ਇਹ ਪਾਣੀ ਪਾਉਂਦੀ ਸੀ ਇੱਥੇ ਬੈਠੀ, ਇਹਨੇ ਦੇਖਿਆ ਵੀ ਹੁਣ ਪਾਣੀ ਦਾ ਗਲਾਸ ਤਾਂ, ਕਹਿੰਦੀ ਪਾਪਾ ਮੈਂ ਪਾਣੀ ਪੀਣਾ।
ਚੱਲ ਲੈਣਾ ਚਾਹੀਦਾ ਵੀ ਇੰਨਾ ਕੁ। ਹਾਂ। ਅੱਛਾ।
ਮੈਂ ਵੀ ਮੈਂ ਗਲਾਸ ਨਹੀਂ ਦੇਣਾ, ਮੈਨੂੰ ਪਤਾ ਪਾਣੀ ਕਿਹੜਾ ਪੀਣਾ।
ਪਾਣੀ ਪੀਣਾ, ਹਾਂ।
ਮੂੰਹ 'ਚ ਪਾਣੀ ਭਰ ਕੇ ਲਿਆ ਕੇ ਉੱਤੇ ਕੁਰਲੀਆਂ ਕਰਨ ਲੱਗ ਗਈ ਮਿੱਟੀ 'ਚ, ਉਹਦੇ ਨਾਲ ਗਾਰਾ ਤਿਆਰ ਕਰਕੇ ਰੋਟੀਆਂ ਲੱਗ ਗਈ ਬਣਾਉਣ
ਹਾਂ, ਦੇਖ ਲੈ ਫਿਰ, ਦੇਖ ਲੈ, ਹਾਂ ਦੇਖ ਲੈ ਹੈ।
ਮੂੰਹ 'ਚ। ਮੈਂ ਤਾਂ ਮੈਂ ਵੀ ਨਹੀਂ ਧਿਆਨ ਕਰਿਆ, ਮੈਂ ਵੀ ਇਹ ਕਰਦੀ ਕਿਆ।
ਹਾਂ ਹਾਂ,
ਜਾਂ ਇੱਧਰ ਟੂਟੀ ਕੋਲ ਦੁਬਾਰਾ ਆਈ, ਦੁਬਾਰਾ ਜਦ ਦੇਖਿਆ ਤਾਂ ਮੂੰਹ 'ਚ ਆਇਆ ਫਲਾਇਆ ਵਾ ਨੇ। ਮੈਂ ਮੂੰਹ 'ਚ ਕਿਆ ਹੈ ਮੇਰੇ ਕਿਹਨੂੰ ਥੋੜ੍ਹਾ ਜਿਹਾ ਦੇਖ ਕੇ ਅਸੀਂ ਉਹ ਪਾਣੀ ਸਾਰਾ ਅੰਦਰ ਕਰ ਲਿਆ ਨੇ।
ਕਰ ਲਿਆ, ਹਾਂ।
ਕਹਿੰਦੀ ਮੈਂ ਤਾਂ ਪਾਣੀ ਪੀ ਕੇ ਆਈ ਸੀ। ਮੈਂ ਮੈਨੂੰ ਪਤਾ ਤੂੰ ਕਿਆ ਕਰਦੀ ਫਿਰਦੀ ਆ,
ਦੇਖ ਲੈ ਹੈ ਜਵਾਕ।
ਤੇਜ਼ ਬਹੁਤ ਆ।
ਮੈਂ ਮੈਨੂੰ ਪਤਾ ਤੂੰ ਕਿਆ ਕਰਦੀ ਫਿਰਦੀ ਆ।
ਠੀਕ ਆ ਭਾਈ।
ਇਹ ਬਚਪਨ ਆ, ਬਚਪਨ ਆ, ਇੱਕਣੀ ਜਵਾਕਾਂ ਦਾ ਇੱਕਣੀ ਨਿਕਲ ਜਾਣਾ ਟਾਈਮ।
ਹਾਂ ਬਸ।
ਹਾਂ ਠੀਕ ਹੈ ਜੀ, ਓਕੇ।
ਹੁਣ ਤਾਂ ਫੇਰ ਵੀ ਨਿਆਣਿਆਂ ਦਾ ਕੁਛ ਉਹ ਆ, ਜਦ ਆਪਣੀ ਸੋਝੀ ਤਾਂ ਹੈ ਨਹੀਂ ਤਾਂ।
ਉਹ ਜਦ ਕਿੱਥੇ ਤਾਂ ਇਹੋ ਜਿਹੇ ਕੰਮ, ਜਦ ਤਾਂ ਇੱਕੜੀ ਜਦ ਤਾਂ ਅੰਬਾਂ ਅੰਬਾਂ ਪਰ ਖੇਲ ਕੇ ਟਾਈਮ ਕੱਢ ਦਿੰਦੇ ਤੇ ਸੀ ਆਪਣੇ ਇੱਥੇ ਅੰਬ ਖੜ੍ਹੇ ਹੁੰਦੇ ਤੇ ਘਰ ਦੇ ਕੋਲ।
ਹੈਂ, ਕਦੇ ਜਾਮਣ ਪਾ ਚੜ ਗਈਆਂ, ਕਦੇ ਦਾਦੇ ਨੇ ਅੰਬ ਤੋੜਨ ਚੱਲ ਲੱਗ ਗਈਆਂ, ਕਦੇ ਕੋ ਤੋੜਨ ਲੱਗ ਗਈਆਂ।
ਹਾਂ ਜਦ ਸਮਾਂ ਇਹ ਵੀ ਤਾਂ ਵੀ ਜਿੱਕਣਾ ਉਰੇ ਅੰਬ ਖੜ੍ਹੇ ਤੇ ਆ ਉੱਥੇ ਮਲਕੀਸੀ ਦੇ ਅੰਬ ਖੜ੍ਹਾ ਹੁੰਦਾ ਤਾ, ਜਾਂ ਉੱਧਰ ਸਾਉਣ ਦਾ ਮਹੀਨਾ ਸ਼ੁਰੂ ਹੋਣਾ ਉਹਦੇ ਵਿੱਚ ਝੂਟਾ ਪੱਕਾ ਹੀ ਪੈ ਜਾਣਾ ਇੱਕ, ਸਾਰੀਆਂ ਕੁੜੀਆਂ ਨੇ ਆਈ ਜਾਣਾ ਇੱਥੇ ਅੱਗੇ ਆਪਣਾ ਝੂਟੇ ਵੀ ਲਈ ਜਾਣੇ, ਵਿੱਚ ਉਹਨਾਂ ਨੇ ਗਿੱਧਾ ਪਾ ਲੈਣਾ ਜੇ ਵੋ।
ਹਾਂ ਹਾਂ, ਪੱਕਾ ਹੀ ਪੈ ਜਾਣਾ, ਹਾਂ। ਸਾਡੇ ਵੀ ਉੱਥੇ ਸਾਡੇ ਸਾਡੇ ਮੇਰੇ ਪਿਓ ਕੀ ਵੀ ਜਾਮਣ ਹੁੰਦੀ ਸੀ ਬਹੁਤ ਭਾਜੀ।
ਹਾਂ
ਜਾਮਣਾ ਵੀ ਅੱਡੜੀਆਂ ਲੱਗਦੀ ਸੀ ਉਹਨੇ, ਅੱਡੜੀਆਂ ਜਾਮਣਾ ਕਿੱਥੇ ਫਤਿਹਪੁਰ ਮਤੋਤਾਂ ਤੋੜ ਕੇ ਲਿਆਉਂਦੇ ਤੇ ਉੱਥੇ ਤੇ ਜਾਮਣਾ।
ਹਾਂ ਹਾਂ। ਜਦ ਭਾਬੀ ਫਲ ਫਰੂਟ ਲੋਕਾਂ ਦੇ ਘਰਾਂ ਦੇ ਵਿੱਚ ਆਮ ਬੂਟੇ ਹੁੰਦੇ ਤੇ ਆਮ।
ਹਾਂ ਹਾਂ, ਸੱਚੀ ਗੱਲ, ਹਾਂ।
ਇਹ ਆਹ ਅੰਬ ਉਂਬ ਕਦੇ ਮੁੱਲ ਲਿੱਤਾ ਨਹੀਂ ਤਾਂ।
ਜਾਮਣਾਂ ਦੇ ਹੋ ਗਏ, ਅੰਬਾਂ ਦੇ। ਹਾਂ, ਹੁਣ ਆਹ ਸਾਰੇ ਮੁੱਲ ਵਾਲੇ ਹੀ ਹੈ।
ਆ ਗਈ।
ਹਾਂ, ਹੁਣ ਇਹ ਜਿਹੜੇ ਉਹੀ ਕਰਦੇ ਆ, ਮਸਾਲੇ ਲਾ ਕੇ ਅੰਬ ਪਕਾਉਂਦੇ ਆ।
ਚਲੋ। ਹੂੰ। ਉਹ ਤਾਂ ਖਾਣਾ ਕੋਈ ਫਾਇਦਾ ਨਹੀਂ ਇਹਦਾ, ਜਿਹੜੇ ਨੈਚੁਰਲ ਆਪਣੇ ਹੁਣ ਹੋਏ ਵੇ ਅੰਬ, ਉਹ ਖਾਣ ਦਾ ਫਾਇਦਾ ਹੋ।
ਫਿਰ ਹਾਂ ਹਾਂ ਹਾਂ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਮਹਾਰਾਜ ਚੜ੍ਹਦੀ ਕਲਾ 'ਚ ਰੱਖੇ। ਓਕੇ ਜੀ।